ਪਾ ਦਿੱਤੀ ਸੀ ਮਾਰਿਆ ਕੰਮ ਆ ਗਿਆ ਇਹ ਮਾਮਲਾ ਕੀ ਆ ਮਾਮਲਾ ਵੀ ਮੇਰੀ ਲਾਵਾ ਉਹਨਾਂ ਨੇ ਮੇਰੀ ਵਾਈਫ ਨੂੰ ਨਾ ਕਰੋ ਚਲੀ ਗਈ ਆ ਉਹ ਫਿਰ ਤੇ ਜਿਹੜੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਵਾਲੀ ਆ ਤੇ ਨੰਬਰ ਜਿਹੜਾ ਵਾ ਉਹ ਡਿਗਰੀ ਰੋਡ ਤੇ ਬੋਲਦਾ ਪਿਆ ਵਾ ਕਰੋ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ ਹਾਂ ਜੀ ਕੀਤਾ ਹੋਇਆ ਕਿ ਪਪਾ ਜੀ ਕੰਮ ਕਰਨ ਲੱਗ ਕੇ ਉਹ ਕਿਹੜਾ ਸਰਚਾ ਬਣ ਕੇ ਕਰਾਇਆ ਵਾਅਦਾ ਹੁੰਦਾ ਹੁੰਦਾ ਕਿ ਬਿਲਕੁਲ ਵਾਅਦਾ ਹੋਣਾ ਚਾਹੀਦਾ ਕਿ ਉਹ ਵੀ ਬਿਲਕੁਲ ਵਾਅਦਾ ਹੋਣਾ ਚਾਹੀਦਾ ਵੀਰੇ ਆਪਣਾ ਗੱਡੀ ਦੇ ਨੰਬਰ ਪਲੇਟ ਤੇ ਆ ਕਿਉਂਕਿ ਨੰਬਰ ਪਲੇਟ ਦੇ ਆਪਣਾ ਆਰਟੀ ਰਿਪੋਰਟ ਨੂੰ ਹੋਣੀ ਚਾਹੀਦੀ ਇਹਨਾਂ ਨੂੰ ਜੀ ਤੁਹਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਦੀ ਤੇ ਉਸ ਤੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ ਮੈਰਿਜ ਤੋਂ ਲੈ ਕੇ ਆਪਣਾ ਮਹਿਰ ਦੇ ਉੱਪਰ ਪ੍ਰੈਜ਼ੀਡੈਂਸੀ ਉੱਥੇ ਉਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀਸੀਟੀਵੀ ਕੈਮਰੇ ਆ ਉਹ 7 ਤਰੀਕ ਦੇ ਬੰਦ ਆ ਬਾਕੀ ਤਰੀਕ ਤੇ ਚੱਲਦੇ ਪਿਆ ਤੇ ਬਾਹਰ ਐਂਟਰੀ ਸਾਲਾ ਕੈਮਰਾ ਚੱਲਦਾ ਪਿਆ ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਬਰਾਦਰੀ ਬਹੁਤ ਬਾਰ ਰੈਕਸ਼ਨ ਆ ਰੈਕਸ਼ਨ ਮਿਲਦੀ ਹੈ ਰੈਸਟ ਉਹ ਜਸਪੀਤ ਗੌਰ ਕੁੜੀ ਦੀ ਮਰੀ ਵਾਈਫ ਨਹੀਂ ਹੈ ਮੁੰਡੇ ਦੀ ਰੈਸਟ ਨਹੀਂ ਪਈ ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਰੈਸਟ ਨਹੀਂ ਪਾ ਰਹੇ ਮਾਂ ਦੀ ਬੋਲਤ ਨਹੀਂ ਮਿਲਿਆ ਅਸੀਂ ਕਰਵਾਤ ਹੋਈ ਹੈ ਜੀ ਕਵਾਨ ਕਰਦੇ ਆ ਨੰਨੇ ਯਾਤਰੀ ਜਿਹੜਾ ਕੀਤਾ ਉਹਦੇ ਵੈਨ ਕੋਡ ਆਸਟਾ ਬਾਰੇ ਵਾਈਬਲੀ ਦਾ ਆਵਾਜ਼ ਹਾਂ ਜਦੋਂ ਕਿ ਅਧਾਰ ਕਾਰਡ ਵਾਲਾ ਇਹ ਗੱਲ ਬਾਰੇ ਆਨੰਦ ਕਰਦੇ ਹਾਂ ਹਾਂ ਜੀ ਉਹ ਹੋਟਲ ਵਾਲੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਉਹਨੇ ਆਨੰਦ ਕਾਰਜ ਕੀਤੇ ਅਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਇਹ ਮੇਰੀ ਪੁੱਗਤ ਦੇ ਨਾਲ ਹੋਇਆ ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਦਾ ਪ੍ਰਧਾਨ ਕਹਿ ਰਿਹਾ ਵਾ ਕਿ ਉਹਤੇ ਹੀ ਪੂਰੀ ਕਾਰਵਾਈ ਹੋਣੀ ਹੈ ਦਾ ਦਾਪਾਂ ਦੀ ਕੋਸ਼ਿਸ਼ ਕੀਤੀ ਰਿਹਾ ਨੂੰ ਬਹੁਤ ਤਰ੍ਹਾਂ ਦੇ ਫੋਨ ਆਏ ਨੇ ਤੇ ਉਹ ਕਾਲ ਜਿਹਨੇ ਪ੍ਰਦਾਨ ਹੈ ਇਦਾਂ ਹਾਂ ਜਿਹੜੀ ਸੀਸੀਟੀਵੀ ਹੈਗੀ ਜੀ ਪੂਰਾ ਗੱਡੀ ਦੇ ਵਿੱਚ ਉਹ ਕਹਦਾ ਲੈ ਕੇ ਗਿਆ ਬੰਦੇ ਦੀ ਪੂਰੀ ਆਪਣੀ ਗੱਡੀ ਵੀਆਰ ਦੀ ਕੀਤੀ ਹਾਂਜੀ ਇਹ ਨੰਬਰ ਪਲੇਟ ਫਰਜੀ ਹੈ ਜੀ ਗੁਰੇ ਦਾ ਨੰਬਰ ਫਰਜੀ ਨੰਬਰ ਇਹਨਾਂ ਦਾ ਪੀਵੀ10 ਜੀਵਾਈ 6006 ਆ ਤੇ ਇਹਦਾ ਬ੍ਰਦਰ ਆ ਫਨੀ ਫਨੀ 2 ਕੋਈ ਆਪਣਾ ਬਲੌਗਰ ਆ ਤੇ ਨਾਲ ਆਪਣਾ ਸ੍ਰਿੰਦਰ ਵਲੌਗ ਬਣਾਉਂਦੇ ਆ ਤੇ ਉਹਦਾ ਫੀਲ ਬ੍ਰਦਰ ਉਹਨਾਂ ਦੇ ਜਿੰਨੇ ਵਲੌਗ ਹਨ ਸਾਰਿਆਂ ਚ ਗੱਡੀ ਜੂਟਦੀ ਹੈ ਮੇਰੀ ਮੈਰਿਜ ਨੂੰ 12 ਸਾਲ ਹੋ ਗਏ ਵੀਰੇ 11 ਸਾਲ ਦਾ ਮੇਰਾ ਬੱਚਾ ਹੈ ਯਾਦ ਉਹਨਾਂ ਦਾ ਪਰਿਵਾਰ ਸਾਰਾ ਸਮੇਂ ਹਾਂਜੀ ਉਹਨਾਂ ਦਾ ਪਰਿਵਾਰ ਵਿਆਹ ਦੇ 350 ਬੰਦਾ ਸ਼ਾਮਿਲ ਸੀ ਉਹਨੇ ਪਰਿਵਾਰ ਸੀ 350 ਬੰਦਾ ਪਰੋਂ ਪਤਾ ਨਹੀਂ ਕਿ ਆਲਰੇਡੀ ਹੋਈ ਹੋਈ ਉਹ ਉਹਨਾਂ ਨੂੰ ਪਤਾ ਸੀ ਜੀ ਨਹੀਂ ਪਤਾ ਸੀ ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਆਪਾਂ ਇਹ ਮੰਗ ਕਰਦੇ ਹਾਂ ਕਿ ਉਹ ਪਹਿਲ ਸੇ ਹੀ ਪਰਚਾ ਦਰਜ ਹੋਣਾ ਚਾਹੀਦਾ ਕਿ ਇਹਨਾਂ ਦੇ ਵਿਆਹ ਦੇ ਧਾਰਾ 494 ਤੇ ਗੱਡੀ ਦੀ ਠੇਕ 67 ਆ ਦੀ ਜੋ ਕਾਰਵਾਈ ਹੋ ਮੋਨੀ ਜੀ ਅਜੀਮ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਲੜਕੀ ਨੂੰ ਕੋਈ ਵਿਆਹਬੂਤ ਮਾਮਲਾ ਸੀ ਸਰ ਕੀ ਮੈਨੂੰ ਮਾਮਲਾ ਕੀ ਹੋ ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6 ਚ 24 ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀਪ ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ ਜੀ ਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13 ਚਾਰ ਫਬ 22 ਅੰਡਰ ਸੈਕਸ਼ਨ 380 34 ਆਈਪੀਸੀ ਦਾ ਫਰਜ ਡਿਸਟ੍ਰਿਕਟ ਕਰ ਦਿੱਤਾ ਆਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਆਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਆ ਤੇ ਮਨੀ ਦੀ ਜਿਹੜੀ ਅਰੈਸਟ ਬਾਕੀ ਆ ਤੇ ਮੈਨੂੰ ਇੱਕ ਹੋਟਲ ਨੇ ਇਲਜ਼ਾਮ ਲਾਇਆ ਜਾ ਰਹੇ ਨੇ ਕਹਿੰਦੇ ਕਿ ਉਹਨਾਂ ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ ਹਾਂ ਤੇ ਵੀ ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਤੇ ਵਾਈਫ ਆਫ ਲਿਖਾਇਆ ਸੀ ਉਹਨਾਂ ਦੇ ਮਨੇ ਆਉਣਗੇ ਉਹਦੇ ਅਕੋਰਡਿੰਗ ਅਸਬੰਧ ਦੀ ਕਾਰਵਾਈ ਕਰ ਦੇ। ਵਾਦਾ ਕੀਤਾ ਜਾਏਗਾ ਮਤਲਬ ਇਹ ਵਿੱਚ। ਹਾਂਜੀ ਹਾਂਜੀ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ। ਇੱਕ ਮੈਮ ਇਹਨਾਂ ਦੇ ਆਨੰਦ ਕਾਰਜ ਲੋਕਲੀ ਹੋਏ ਸੀ ਜਾਂ ਬਾਹਰ ਕਿਤੇ ਸ਼ਹਿਰ ਚ ਹੋਏ। ਹਾਂ ਐਕਚੁਅਲੀ ਇਹਦੇ ਬਾਰੇ ਇਹ ਜੇ ਲੜਕੀ ਨੇ ਕੁਛ ਨਹੀਂ ਦੱਸਿਆ ਹੋਇਆ ਸਾਨੂੰ ਮਨੂੰ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ। ਤੇ ਜਦੋਂ ਦੋਸ਼ੀ ਮੰਨੀ ਪੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਨਾ ਹੈ। ਠੀਕ ਹੈ ਜੀ। ਥੈਂਕ ਯੂ।